ਤੁਹਾਡੀ ਸੋਚ ਤੇ ਬਾਬਾ ਸਾਹਿਬ ਡਾਕਟਰ ਬੀ ਆਰ ਅੰਬੇਡਕਰ ਜੀ ਅਮਰ ਰਹੇ। ਮੰਜੂ ਛਿੱਬਰ ਜੀ, ਸੰਘਰਸ਼ ਕਰੋ। ਮੰਜੂ ਛਿੱਬਰ ਜੀ, ਆਗੇ ਬੜ੍ਹੋ। ਬਾਬਾ ਸਾਹਿਬ ਤੁਹਾਡੀ ਸੋਚ ਤੇ ਬਾਬਾ ਸਾਹਿਬ ਡਾਕਟਰ ਬੀ ਆਰ ਅੰਬੇਡਕਰ ਜੀ ਅਮਰ ਹੈ। ਜੈ ਭੀਮ, ਜੈ ਭੀਮ। ਸੋ ਸਾਡੇ ਬਹੁਤ ਹੀ ਸਤਿਕਾਰਯੋਗ ਸਾਡੇ ਵੱਡੇ ਭੈਣ ਜੀ ਮੰਜੂ ਛਿੱਬਰ
ਕਰ ਦੋ ਹੀ ਕਰ ਦੋ।
ਇੱਕ ਮਿੰਟ ਜੀ, ਪਲੀਜ਼ ਕੀ ਸੋਚ ਤੇ ਬਾਬਾ ਸਾਹਿਬ ਡਾਕਟਰ ਬੀ ਆਰ ਅੰਬੇਡਕਰ ਜੀ ਅਮਰ ਰਹੇ। ਜੈ ਭੀਮ। ਬਾਬਾ ਸਾਹਿਬ ਡਾਕਟਰ ਬੀ ਆਰ ਅੰਬੇਡਕਰ ਜੀ ਅਮਰ ਹੈ। ਬਾਬਾ ਸਾਹਿਬ ਤੁਹਾਡੀ ਸੋਚ ਤੇ ਬਾਬਾ ਸਾਹਿਬ ਡਾਕਟਰ ਬੀ ਆਰ ਅੰਬੇਡਕਰ ਜੀ ਅਮਰ ਹੈ। ਜੈ ਭੀਮ, ਜੈ ਭੀਮ। ਬਹੁਤ ਬਹੁਤ ਧੰਨਵਾਦ। ਸਾਡੇ ਅੱਜ ਬਾਬਾ ਸਾਹਿਬ ਤੁਹਾਡੀ ਸੋਚ ਤੇ ਬਾਬਾ ਸਾਹਿਬ ਡਾਕਟਰ ਬੀ ਆਰ ਅੰਬੇਡਕਰ ਜੀ ਅਮਰ ਹੈ। ਬਾਬਾ ਸਾਹਿਬ ਡਾਕਟਰ ਬੀ ਆਰ ਅੰਬੇਡਕਰ ਜੀ ਅਮਰ ਹੈ। ਸੋ ਬਹੁਤ ਬਹੁਤ ਧੰਨਵਾਦ ਹੈ ਜੀ। ਸਾਡੇ ਅੱਜ ਦੇ ਚੀਫ ਗੈਸਟ ਸਾਹਿਬ ਸਾਡੇ ਦਰਮਿਆਨ ਭੈਣ ਜੀ ਕਵਿਤਾ ਜੀ ਪਹੁੰਚੇ ਨੇ, ਉਹਨਾਂ ਦਾ ਵੀ ਨਿੱਘਾ ਸਵਾਗਤ। ਕੁਲਦੀਪ ਸਿੰਘ ਜੀ ਵੱਲੋਂ ਮੈਡਮ ਛਿੱਬਰ ਜੀ, ਚੀਫ ਗੈਸਟ ਸਾਹਿਬ ਨੂੰ ਸਨਮਾਨ ਕੀਤਾ ਗਿਆ ਬੁੱਕਾ ਦੇ ਕੇ, ਸੋ ਉਹਨਾਂ ਦਾ ਧੰਨਵਾਦ ਹੈ। ਸੋ ਇਸ ਤੋਂ ਬਾਅਦ ਪ੍ਰੈਸ ਜੀ ਆਪਣੀ ਫੋਟੋ ਕਰਾਉਣਗੇ ਬੁੱਕਾ ਦੇ ਕੇ। ਮੰਜੂ ਛਿੱਬਰ ਜੀ, ਸੰਘਰਸ਼ ਕਰੋ। ਮੰਜੂ ਛਿੱਬਰ ਜੀ, ਸੰਘਰਸ਼ ਕਰੋ। ਬਾਬਾ ਸਾਹਿਬ ਤੁਹਾਡੀ ਸੋਚ ਤੇ ਸਰਦਾਰ ਸੁਜਿੰਦਰ ਸਿੰਘ ਜੀ। ਭੀਮ, ਬਾਬਾ ਸਾਹਿਬ ਤੁਹਾਡੀ ਸੋਚ ਤੇ ਬਾਬਾ ਸਾਹਿਬ ਡਾਕਟਰ ਬੀ ਆਰ ਅੰਬੇਡਕਰ ਜੀ ਅਮਰ ਹੈ। ਬਾਬਾ ਸਾਹਿਬ ਤੁਹਾਡੀ ਸੋਚ ਤੇ ਦਾ ਵੀ ਸਨਮਾਨ ਅੰਬੇਡਕਰ ਮਹਾਸਭਾ ਵੱਲੋਂ ਉਹਨਾਂ ਦਾ ਸਨਮਾਨ ਸੰਤੋਸ਼ ਬਜਾਜ ਦੀ ਸਾਡੀ ਟੀਮ ਉਹਨਾਂ ਦਾ ਕਰੇਗੀ।
ਲੁਧਿਆਣੇ ਪਹੁੰਚੇ
ਅੱਜ ਮੈਮ ਲੁਧਿਆਣੇ ਪਹੁੰਚੇ ਹੋ ਤੁਸੀਂ, ਅੱਜ ਦਾ ਕੀ ਵਿਸ਼ੇ ਸੀਗਾ ਆਪਣਾ ਮੀਟਿੰਗ ਦਾ?
ਕੀ ਕਹਿਣਾ ਚਾਹੁੰਦੇ ਹੋ ਮੈਡਮ? ਮੀਟਿੰਗ ਦਾ ਕੀ ਵਿਸ਼ਾ ਸੀ? ਲੁਧਿਆਣੇ ਪਹੁੰਚੇ ਹੋ।
ਮੀਟਿੰਗ ਦਾ ਵਿਸ਼ਾ ਸਿੰਪਲ ਸੀਗਾ, ਅਸੀਂ ਬਾਬਾ ਸਾਹਿਬ ਨੂੰ ਯਾਦ ਕ- ਕਰਨ ਲਈ ਇਕੱਠੇ ਹੋਏ। ਬਾਕੀ ਪੰਜਾਬ ਦੇ ਬੱਚਿਆਂ ਨਾਲ, ਲੇਡੀਜ਼ ਨਾਲ, ਕਾਰਿਆਕਰਤਾ ਨਾਲ ਮਿਲ ਕੇ ਅਸੀਂ ਅੱਗੇ ਕੀ ਕਰਨਾ ਹੈ, ਪਾਰਟੀ ਨੂੰ ਕਿਵੇਂ ਅੱਗੇ ਵਧਾਉਣਾ ਹੈ, ਬਾਕੀ ਜਿਹੜੀ ਪੰਜਾਬ ਦੀਆਂ ਡਰੱਗਸ ਦੀਆਂ ਪ੍ਰੋਬਲਮਸ ਹੈ, ਐਜੂਕੇਸ਼ਨ ਦੀਆਂ ਪ੍ਰੋਬਲਮਸ ਹੈ, ਹੈਲਥ ਦੀਆਂ ਪ੍ਰੋਬਲਮਸ ਹੈ, ਉਹਦੇ ਬਾਰੇ ਅਸੀਂ ਮਿਲ ਜੁਲ ਕੇ ਡਿਸਕਸ਼ਨ ਕਰਕੇ ਕੀ ਸੋਲਿਊਸ਼ਨ ਕੱਢ ਸਕਦੇ ਆ, ਇਸ ਲਈ ਇਹ ਮੀਟਿੰਗ ਅਸੀਂ ਰੱਖੀ।
ਤੇ ਜਿਵੇਂ ਅੱਜ ਪੰਜਾਬ ਦੇ ਹਾਲਾਤ ਨੇ ਮੈਮ, ਇਹਨਾਂ ਬਾਰੇ ਕੀ ਕਹਿਣਾ ਚਾਹੋਗੇ?
ਪੰਜਾਬ ਦੇ ਹਾਲਾਤ ਬਹੁਤ ਬਹੁਤ ਹੀ ਵਿਗੜੇ ਹੋਏ ਨੇ। ਪੰਜਾਬ ਦਾ ਯੂਥ ਡਰੱਗਸ ਨਾਲ ਬਿਲਕੁਲ ਡਿਸਟਰੋਏ ਹੋ ਚੁੱਕਿਆ ਹੈ। ਸਾਡੇ ਖੇਤਾਂ ਵਿੱਚ ਬਾਕੀ ਸ- ਬਾਹਰ ਦੇ ਸਟੇਟਸ ਦੇ ਵਰਕਰਸ ਆ ਕੇ ਕੰਮ ਕਰਦੇ ਨੇ। ਪੇਰੈਂਟਸ ਡਿਪਰੈਸਡ ਹੋ ਗਏ ਨੇ। ਪੇਰੈਂਟਸ ਨੂੰ ਸਮਝ ਹੀ ਨਹੀਂ ਆ ਰਿਹਾ ਕਿ ਅਸੀਂ ਆਪਣੇ ਬੱਚਿਆਂ ਨੂੰ ਕਿਵੇਂ ਬਚਾਵਾਂ। ਇਸ ਲਈ ਮੈਂ ਡਾਇਰੈਕਟਲੀ ਜਿਹੜੀ ਪੰਜਾਬ ਦੀ ਸਰਕਾਰ ਹੈ, they are the culprits. ਇਹ ਸਭ ਕੁਝ ਪਹਿਲੇ ਕਿਉਂ ਨਹੀਂ ਸੀਗਾ ਪੰਜਾਬ ਦੇ ਵਿੱਚ? ਅਸੀਂ ਵੀ ਪੰਜਾਬ 'ਚ ਪੈਦਾ ਹੋਏ ਹਾਂ, ਅਸੀਂ ਵੀ ਇੱਥੇ ਪੜ੍ਹੇ ਹਾਂ, ਸਾਡੇ ਟਾਈਮ ਤੇ ਤਾਂ ਕੋਈ ਡਰੱਗਸ ਨਹੀਂ ਸੀਗੇ। ਹੁਣ ਕਿਉਂ ਹੋ ਰਿਹਾ ਹੈ ਸਭ? Because political parties just want to make money, they just want to have power, but they don't want to help the people anywhere in the country.
Youth ਜਿਹੜਾ ਉਹ ਨਸ਼ਿਆਂ ਵੱਲ ਜਾ ਰਿਹਾ, ਜਿਵੇਂ ਆਪਾਂ ਕਹਿ ਸਕਦੇ ਹਾਂ ਕਿ ਅ, ਪੰਜਾਬ ਇਸ ਵੇਲੇ ਛੇਵਾਂ ਦਰਿਆ ਬਣਿਆ ਪਿਆ ਨਸ਼ਿਆਂ ਦਾ। ਇਹਦੇ ਬਾਰੇ ਕੀ ਤੁਸੀਂ ਮੈਸੇਜ ਦੇਣਾ ਚਾਹੋਗੇ ਸਾਡੇ ਯੂਥ ਨੂੰ?
ਦਾ ਮੈਸੇਜ ਬਿਲਕੁਲ ਸਿੰਪਲ ਐਂਡ ਕਲੀਅਰ ਹੈ। ਮੈਂ ਹੁਣ ਆਪਣੀ ਸਪੀਚ ਵਿੱਚ ਵੀ ਕਿਹਾ ਬੱਚਿਆਂ ਨੂੰ, ਨੋ ਡਰੱਗਸ, ਇੱਕ ਕੈਂਪੇਨ ਸ਼ੁਰੂ ਕਰੋ ਬੱਚਿਆਂ ਲਈ। ਜਿਹੜੇ ਯੂਥ ਹੈ, ਮੈਨੂੰ ਇਹ ਕਦੇ ਕਦੇ ਮਹਿਸੂਸ ਹੁੰਦਾ ਹੈ ਕਿ ਇਹਨਾਂ ਨੂੰ ਕੋਈ ਰਸਤਾ ਹੀ ਨਹੀਂ ਮਿਲਦਾ, ਕੋਈ ਚੰਗਾ ਰਸਤਾ ਦਿਖਾਉਣ ਵਾਲਾ ਨਹੀਂ ਹੈ ਕਿ ਇਹਨਾਂ ਲਈ ਕੋਈ ਓਪਰਚੁਨਿਟੀਜ਼ ਇਹਨਾਂ ਲਈ ਕ੍ਰੀਏਟ ਕੀਤੀਆਂ ਜਾਣ ਜਿੱਥੇ ਇਹ ਬੱਚੇ ਖੇਡਣ ਜਾ ਸਕਣ, ਇਹਨਾਂ ਕੋਲ ਓਪਰਚੁਨਿਟੀਜ਼ ਹੋਣ ਐਕਸਟਰਾ ਕਰਿਕੂਲਰ ਐਕਟੀਵਿਟੀਜ਼ ਕਰਨ ਦੀਆਂ, ਇਹਨਾਂ ਨੂੰ ਕਾਉਂਸਲਿੰਗ ਦਿੱਤੀ ਜਾਵੇ, ਇਹਨਾਂ ਤੋਂ ਡਰੱਗਸ ਜਿਹੜੀ ਸਮਗਲਿੰਗ ਹੁੰਦੀ ਹੈ ਸਾਡੇ ਪਾਕਿਸਤਾਨ ਬਾਰਡਰ ਤੇ, ਉਹਦੇ ਵਿੱਚ ਕੜਾ ਸੇ ਕੜੀ ਸਜ਼ਾ ਸਜ਼ਾ ਦਿੱਤੀ ਜਾਵੇ। ਜੋ ਇਹ ਕੰਮ ਕਰਦੇ ਹੈ, ਉਹਨਾਂ ਨੂੰ ਪ੍ਰਿਜ਼ਨ 'ਚ ਪਾਇਆ ਜਾਏ। ਜਦ ਤੱਕ ਅਸੀਂ ਬਿਲਕੁਲ ਸਟਰੋਂਗ ਐਕਸ਼ਨਸ ਨਹੀਂ ਲਵਾਂਗੇ, ਉਦੋਂ ਤੱਕ ਇਹ ਪੰਜਾਬ ਬਿਲਕੁਲ ਅੱਜ ਵੀ ਬਰਬਾਦ ਹੈ, ਅੱਗੇ ਇਹਦਾ ਕੀ ਹਾਲ ਹੋਏਗਾ, I don't know, because ਜਿੰਨੀ ਚੰਗੀ ਫੈਮਿਲੀ ਸੀਗੀਆਂ, ਜਿੰਨੇ ਅਫੋਰਡ ਕਰ ਸਕਦੇ ਸੀ, ਸਾਰਿਆਂ ਨੇ ਆਪਣੇ ਬੱਚੇ ਬਾਹਰ ਭੇਜਤੇ।
ਜਿਹੜੇ ਐਕਚੁਅਲ ਪੰਜਾਬ ਦੇ ਲੋਕ ਨੇ, ਜਿਹੜੇ ਸੰਘਰਸ਼ ਕਰਨ ਵਾਲੇ ਲੋਕ ਨੇ, ਜਿਹੜੇ ਫਾਰਮਰਸ ਹੈ, ਜਿਨ੍ਹਾਂ ਦਾ ਲੈਂਡ ਹੈ, ਸਭ ਕੁਝ ਖਤਮ ਹੋ ਗਿਆ। ਇਹਦੇ ਲਈ ਕੌਣ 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 ਜ਼ਿੰਮੇਦਾਰ ਹੈ? ਤੁਸੀਂ ਦੱਸੋ ਮੈਨੂੰ। ਤੁਹਾਡੇ ਵੋਟ ਵੀ ਜ਼ਿੰਮੇਦਾਰ ਹੈ। ਤੁਸੀਂ ਗਲਤ ਬੰਦੇ ਨੂੰ ਵੋਟ ਦਿੰਦੇ ਹੋ, ਗਲਤ ਪਾਰਟੀ ਨੂੰ ਵੋਟ ਦਿੰਦੇ ਹੋ, ਕਿਉਂਕਿ ਜਿਸ ਪਾਰਟੀ ਨੂੰ ਤੁਸੀਂ ਵੋਟ ਦਿੰਦੇ ਹੋ, ਉਹ ਹੀ ਇਸ ਪੰਜਾਬ ਦੀ ਧਰਤੀ ਨੂੰ ਡਿਸਟਰੋਏ ਕਰ ਰਹੇ ਹੈ। ਇਸ ਲਈ ਆਪਣੀ ਸੋਚ ਬਦਲੀ ਕਰੋ, ਆਪਣੀ ਵੋਟ ਦੀ ਵੈਲਿਊ ਨੂੰ ਸਮਝੋ ਔਰ ਜਿਹੜੀ ਨਵੀਂ ਪਾਰਟੀਆਂ ਆ ਰਹੀਆਂ, ਜਿਹੜੀਆਂ ਤੁਹਾਡੇ ਬਾਰੇ, ਬੱਚਿਆਂ ਬਾਰੇ, ਇਸ ਸਟੇਟ ਦੇ ਬਾਰੇ, ਇਸ ਦੇਸ਼ ਦੇ ਬਾਰੇ ਸੋਚਦੀਆਂ ਨੇ, ਸੋਚ ਸਮਝ ਕੇ ਉਹਨਾਂ ਨੂੰ ਵੋਟ ਦਿਓ। ਜਿਹੜੀਆਂ ਆਲਰੇਡੀ ਇੰਨੀ ਕਰਪਟ ਹੋ ਚੁੱਕੀਆਂ, ਉਹਨਾਂ ਨੂੰ ਕੱਢ ਕੇ ਬਾਹਰ ਸੁੱਟੋ ਪੰਜਾਬ ਤੋਂ, ਤਾਂ ਹੀ ਪੰਜਾਬ ਬਚੇਗਾ।
ਹਾਂਜੀ ਸ- ਮੈਡਮ, ਅੱਜ ਦੇ ਜਿਹੜੇ ਕਿ ਅੱਜ ਸਭ ਤੋਂ ਪਹਿਲਾਂ ਆਪਣਾ ਨਾਮ ਦੱਸੋ ਜੀ।
मेरा नाम मंजू छिब्बर है और मैं आर्मी बैकग्राउंड से हूँ। वैसे मैं पंजाब में ही पढ़ी लिखी हूँ।
ਅੱਜ ਦੇ ਹਾਲਾਤਾਂ ਬਾਰੇ ਕੀ ਮੈਂ ਜਾਣਕਾਰੀ ਦੇਣਾ ਚਾਹੁੰਦਾ, ਜਿਹੜੇ ਕਿ ਅੱਜ ਦੇ ਮੈਸੇਜ ਕੀ ਦੇਣਾ ਚਾਹੁੰਦਾ ਪੰਜਾਬ ਨੂੰ?
ਮੈਂ ਪੰਜਾਬ ਦੇ ਹਰੇਕ ਨੇਤਾ ਨੂੰ ਇੱਕ ਮੈਸੇਜ ਦੇਣਾ ਚਾਹੁੰਦੀ ਹਾਂ ਕਿ ਪਾਰਟੀ ਲਾਈਨਸ ਨੂੰ ਛੱਡ ਕੇ ਦੇਸ਼ ਦੀ ਸੇਵਾ ਵਿੱਚ ਆਉਣ, ਪੰਜਾਬ ਦੇ ਵਿੱਚ ਜਿਹੜੀ ਡਰੱਗਸ ਦੀ ਪ੍ਰੋਬਲਮ ਹੈ, ਉਹਨੂੰ ਇਰੈਡੀਕੇਟ ਕਰਨ, ਜਿਹੜੀ ਐਜੂਕੇਸ਼ਨ ਵਿੱਚ ਐਸਸੀ ਕਮਿਊਨਿਟੀ ਨੂੰ ਜਿਹੜੀ ਪੱਚੀ ਪਰਸੈਂਟ ਇਹਨਾਂ ਨੇ ਪ੍ਰੋਮਿਸ ਕੀਤੀ ਸੀਗੀ ਪ੍ਰਾਈਵੇਟ ਸਕੂਲਸ ਵਿੱਚ ਐਜੂਕੇਸ਼ਨ ਫ੍ਰੀ, ਉਹਨੂੰ ਲਾਗੂ ਕਰਨ। ਜਿਹੜੀ ਮੈਡੀਕਲ ਫੈਸਿਲਿਟੀਜ਼ ਹੈਗੀਆਂ, these are basic needs ਹੈ ਹਰ ਇੱਕ ਹਿਊਮਨ ਬੀਇੰਗ ਦੀ। ਇਹਦੇ ਵਿੱਚ ਕੋਈ ਪਾਰਟੀ ਨਹੀਂ ਆਉਂਦੀ। ਇਹ ਕੋਈ ਆਮ ਆਦਮੀ party, Congress, B J P, I don't believe in all that. I believe कि जो आप आप नेता हो, आपको समाज की सेवा करनी है, उन उनको शिक्षित करना है, उनको सपोर्ट करना है, यूथ को ड्रग्स से हटाना है, उनके लिए नौकरियां क्रिएट करनी है। ਮੇਰਾ ਬਸ ਮੈਸੇਜ ਪੰਜਾਬ ਦੇ ਨੇਤਾਵਾਂ ਨੂੰ, ਪੰਜਾਬ ਦੇ ਲੋਕਾਂ ਨੂੰ ਇੱਕੋ ਹੈਗੀ, ਤੁਸੀਂ ਜਾਗ ਜਾਓ, ਸਮਝੋ ਤੁਹਾਡੇ ਲਈ ਕਿਹੜੀ ਪਾਰਟੀ ਚੰਗੀ ਹੈ, ਕਿਹਨੂੰ ਵੋਟ ਦੇਣੀ ਹੈ, ਕਿਹਨੂੰ ਵੋਟ ਨਹੀਂ ਦੇਣੀ ਹੈ। ਤੇ ਨੇਤਾਵਾਂ ਨੂੰ ਮੈਂ ਇਹ ਕਹੂੰਗੀ ਕਿ ਸ਼ਰਮ ਕਰੋ, ਤੁਹਾਡਾ ਦੇਸ਼, ਤੁਹਾਡਾ ਪੰਜਾਬ ਖਾਕ ਹੋ ਗਿਆ, ਖਾਕ। ਸਾਡੇ ਜਿਹੜੇ ਸ਼ੇਰ ਸੀਗੀ, ਸ਼ੇਰ, ਸ਼ੇਰੇ ਪੰਜਾਬ ਕਹਿੰਦੇ ਸੀਗੇ ਨਾ, ਅੱਜ ਵੀ ਬੜੇ ਹੋਟਲਸ ਹੈਗੇ ਪੂਰੇ ਵਰਲਡ ਦੇ ਵਿੱਚ, ਸ਼ੇਰੇ ਪੰਜਾਬ, ਸ਼ੇਰੇ ਪੰਜਾਬ। ਕਿੱਥੇ ਗਿਆ ਸ਼ੇਰੇ ਪੰਜਾਬ? ਸਾਡੀ ਕੰਟਰੀ ਨੂੰ, ਸਾਡੇ ਦੇਸ਼ ਨੂੰ, ਸਾਡੀ ਸਟੇਟ ਨੂੰ ਬਚਾਓ ਤੇ ਲੋਕਾਂ ਬਾਰੇ ਸੋਚੋ, ਆਪਣੇ ਬਾਰੇ ਨਾ ਸੋਚੋ। ਸਾਰਿਆਂ ਨੇ ਰੱਬ ਨੂੰ ਮੂੰਹ ਦਿਖਾਣਾ।
ਅੱਜ ਜਿਵੇਂ ਮੈਡਮ ਤੁਸੀਂ ਦੇਖਦੇ ਹੋ ਵੀ ਪੰਜਾਬ ਦੇ ਹਾਲਾਤ, ਜਿਵੇਂ ਪਹਿਲਾਂ ਸਰਕਾਰਾਂ ਵੀ ਜਿਹੜੀਆਂ ਆਈਆਂ, ਜਿਵੇਂ ਅੱਜ ਪੰਜਾਬ ਦਾ ਜਿਹੜਾ ਕਿ ਅੱਜ ਪੰਜਾਬ ਆਪਣੇ ਵਿਕਾਸ ਵੱਲੋਂ ਵੀ ਤਕਰੀਬਨ ਵਾਂਝਾ ਰਹਿ ਗਿਆ, ਜਿੱਥੇ ਅੱਜ ਨਸ਼ੇ ਦੇ ਜਦ ਨਸ਼ੇ ਦਾ ਦੌਰ ਚੱਲ ਰਿਹਾ, ਨਸ਼ੇ ਦੇ ਦੌਰ ਦੇ ਵਿੱਚ ਅੱਜ ਜੂਝ ਰਿਹਾ ਇਹ ਹਰ ਇੱਕ ਨੌਜਵਾਨ, ਹਰ ਇੱਕ ਜੇ ਆਪਾਂ ਲੇਡੀਜ਼, ਹਰ ਇੱਕ ਨੂੰ ਕਹਿ ਲੈਂਦੇ ਹਾਂ, ਅੱਜ ਉਸ ਜੋ ਉਹ ਤੋਂ ਕਿੱਦਾਂ ਨਿਕਲਣਗੇ? ਅੱਜ ਜਿੱਥੇ ਆਜ਼ਾਦੀ ਦਾ ਦਿਨ ਤਾਂ ਆਪਾਂ ਮਨਾਉਂਦੇ ਹਾਂ, ਪੰਦਰਾਂ ਅਗਸਤ ਦਾ ਚਾਹੇ ਛੱਬੀ ਜਨਵਰੀ ਆਪਾਂ ਮਨਾਉਂਦੇ ਹਾਂ, ਲੇਕਿਨ ਇਸ ਆਜ਼ਾਦੀ ਇਹਦੀ ਆਜ਼ਾਦੀ ਤੋਂ ਆਜ਼ਾਦ ਕਦੋਂ ਹੋਏਗਾ?
ਪੰਦਰਾਂ ਅਗਸਤ ਸਾਨੂੰ ਜ਼ਰੂਰ ਮਿਲਾ ਮਨਾਉਣੀ ਚਾਹੀਦੀ ਹੈ, ਸਾਰਾ ਦੇਸ਼ ਮਨਾਉਂਦਾ ਹੈ, ਪਰ ਸਾਨੂੰ ਉਹ ਵੀ ਦਿਨ ਨਿਯੁਕਤ ਕਰਨਾ ਚਾਹੀਦਾ ਹੈ ਜਿਸ ਦਿਨ ਅਸੀਂ ਕਹਾਂ ਕਿ ਅਸੀਂ ਡਰੱਗਸ ਤੋਂ ਆਜ਼ਾਦੀ ਸਾਨੂੰ ਮਿਲੇ। ਉਹ ਵੀ ਦਿਨ ਇੱਕ ਸਾਨੂੰ ਚੁਣਨਾ ਚਾਹੀਦਾ ਹੈ ਜਿਸ ਦਿਨ ਸਾਰੇ ਲੋਕਾਂ ਨੂੰ ਇਕੱਠੇ ਹੋ ਕੇ ਡਰੱਗਸ ਦੇ ਅਗੇਂਸਟ ਪ੍ਰੋਟੈਸਟ ਕਰਨੀ ਚਾਹੀਦੀ ਹੈ। ਨੋ ਡਰੱਗਸ। ਅਸੀਂ ਬਾਸਕਟਬਾਲ ਖੇਡਦੇ ਸੀ, ਅਸੀਂ ਹਾਕੀ ਖੇਡਦੇ ਸੀ, ਨੋਬਡੀ ਨਿਊ ਇਹ ਡਰੱਗ ਕੀ ਹੁੰਦਾ ਹੈ। ਹੁਣ ਜੇ ਤੁਸੀਂ ਖੇਤਾਂ ਵਿੱਚ ਜਾਓ, ਮੈਂ ਖੇਤਾਂ ਵਿੱਚ ਗਈ ਹਾਂ, ਪੰਜਾਬ ਦੇ ਵਿਲੇਜਿਸ ਵਿੱਚ ਗਈ ਹਾਂ, ਮੈਂ ਸਿਰਿੰਜ, ਮੈਂ ਕਿਹਾ ਇਹ ਕੀ ਪਿਆ? ਸਿਰਿੰਜਸ ਪਈਆਂ ਨੇ ਪੇੜਾਂ ਦੇ ਹੇਠੇ, ਬੱਚੇ ਅੱਧੇ ਬੇਹੋਸ਼ ਪਏ ਨੇ। ਮੈਂ ਸੋਚਦੀ ਸੀ ਸਿਰਫ ਬॉयਜ਼ ਡਰੱਗਸ ਲੈਂਦੇ ਹੈ, ਮੈਂ ਲੜਕੀਆਂ ਨੂੰ ਡਰੱਗਸ ਲੈਂਦੇ ਦੇਖਿਆ। ਮੈਨੂੰ ਕਦੇ ਕਦੇ ਇਹ ਲੱਗਦਾ ਹੈ ਕਿ ਕਿਉਂਕਿ ਪੰਜਾਬ ਸਭ ਤੋਂ ਸਟਰੋਂਗ ਸਟੇਟ ਸੀਗਾ, ਇਹ ਪੂਰੇ ਦੇਸ਼ ਨੂੰ ਖਾਣਾ ਖਿਲਾਉਂਦਾ ਸੀ। ਪੰਜਾਬੀਆਂ ਨੇ ਬਾਹਰ ਜਾ ਕੇ, ਅਸੀਂ ਇੱਕ ਜੋਕ ਹੁੰਦਾ ਸੀ ਕਿ ਜੇ ਤੁਸੀਂ ਚੰਦਰਮਾ ਤੋਂ ਵੀ ਜਾਓਗੇ ਨਾ, ਤੁਹਾਨੂੰ ਉੱਥੇ ਵੀ ਇੱਕ ਪੰਜਾਬੀ ਮਿਲੇਗਾ। ਇੰਨਾ ਪ੍ਰੋਗਰੈਸ ਸੀਗਾ ਇਸ ਸਟੇਟ ਦਾ, ਉਹ ਸਾਰਾ ਕੁਝ ਖਤਮ ਹੋ ਗਿਆ। ਇਹ ਮੈਂ ਬੱਚਿਆਂ ਨੂੰ ਇੱਕੋ ਗੱਲ ਕਹੀ ਹੈ, ਅੱਜ ਵੀ ਸਪੀਚ ਵਿੱਚ ਇਹੀ ਕਿਹਾ ਕਿ ਹੈਲਪ your own self. ਤੁਸੀਂ ਖੁਦ ਲੜਨਾ ਹੈ, ਤੁਸੀਂ ਖੁਦ ਇੱਕ ਪ੍ਰਣ ਲਓ। Every citizen in Punjab should say कि मैं ड्रग्स नहीं लूँगा, मैं गलत काम नहीं करूंगा, मैं अपने आप को एजुकेट करूंगा। बच्चों के ड्रीम्स खत्म हो गई, सपने खत्म हो गए। जब तक आप एक अच्छा सपना नहीं देखेंगे, आप एक अच्छा सपना नहीं सोचेंगे, तो आप किस चीज़ को देख के आगे बढ़ेंगे? एस्ट्रोनॉट्स कैसे बनते हैं? एस्ट्रोनॉट्स तब बनते हैं जब वो ऊपर जाते हैं, देखते हैं, स्टार्स देखते हैं, वो कहते हैं मैं भी एस्ट्रोनॉट बनूंगा। तो वो सपने कहाँ गए पंजाब के? What has happened to the youth of Punjab? It's destroyed. तो मैं हाथ जोड़ के आपके पंजाब के जो आपके नेता है, मैं हाथ जोड़ के आरपीआई की तरफ से कहती हूँ कि आप जीते हुए हैं, आप सत्ता में हैं, आप पंजाब के लोगों को बचाओ, उनके लिए अच्छा करो।
ਠੀਕ ਹੈ, ਠੀਕ ਹੈ ਮੈਮ। ਨੀਟੂ ਜੀ, ਕੀ ਕਹਿਣਾ ਚਾਹੁੰਦੇ ਅੱਜ ਦੇ, ਜਿੱਦਾਂ ਕਿ ਅੱਜ ਮੈਡਮ ਜੀ ਨੇ ਦੱਸਿਆ?
ਦੇਖੋ ਜੀ, ਮੈਡਮ ਜੀ ਨੇ ਮੈਡਮ ਆਏ ਦਿੱਲੀ ਤੋਂ ਤੇ ਮੈਂ ਇਹਨਾਂ ਦਾ welcome ਕਰਦਾ ਜੀ। ਔਰ ਨੈਸ਼ਨਲ ਪਬਲਿਕ ਪਾਰਟੀ ਜਿਹੜੀ ਹੈ, ਉਹ ਇਹਨਾਂ ਦੇ ਸਟੈਂਡ ਕੀਤੀ ਪੰਜਾਬ ਵਿੱਚ, ਤੇ ਸਾਰੇ ਪੰਜਾਬ ਵਾਸੀਆਂ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਇੱਕ ਵਾਰੀ ਮੈਡਮ ਜੀ ਦਾ ਸਾਥ ਦਿਓ, ਕਿਉਂਕਿ ਇਹਨਾਂ ਦਾ ਸਾਥ ਦੇਣ ਨਾਲ ਸਾਨੂੰ ਅੱਗੇ ਨਾ ਇਹ ਰੋਸ਼ਨੀ ਮਿਲੇਗੀ। ਬੜੀਆਂ ਪਾਰਟੀ ਦਿਖ ਲਈਆਂ, ਬੜੇ ਲੋਕ ਦਿਖ ਲਏ, ਬੜੇ ਲੀਡਰ ਦਿਖ ਲਏ, ਝੂਠੇ ਦਿਲਾਸੇ ਦੇ ਦੇ ਕੇ ਸਾਨੂੰ ਇਹਨਾਂ ਨੇ ਕਮਜ਼ੋਰ ਕਰ ਦਿੱਤਾ ਵਾ। ਬੜੀਆਂ ਪਾਰਟੀਆਂ ਆਈਆਂ ਔਰ ਡਾਕਟਰ ਭੀਮ ਰਾਓ ਬਾਬਾ ਸਾਹਿਬ ਦੀ ਜਿਹੜੀ ਸੋਚ ਤੇ ਚੱਲੇ ਹੈ, ਉਸ ਇਹ ਪਾਰਟੀ ਹੈ ਕਿ ਔਰ ਬਹੁਤ ਰਾਮਦਾਸ ਥਾਵਲੇ ਜਿਹੜੇ ਸਾਡੇ ਮੇਨ ਹੈਗੇ ਨੇ ਹੈੱਡ, ਉਹ ਸਭ ਨੂੰ ਅੱਗੇ ਲੈ ਕੇ ਜਾਣਗੇ ਮੰਤਰੀ ਜੀ ਔਰ ਮੈਡਮ ਜੀ ਜੀ ਇਹ ਬਹੁਤ ਬਹੁਤ ਉਪਰਾਲਾ ਕਰ ਰਹੇ ਪੰਜਾਬ ਨੂੰ ਬਚਾਉਣ ਦਾ। ਔਰ ਪੰਜਾਬ 'ਚ ਜਿੰਨੀਆਂ ਵੀ ਸੀਟਾਂ ਵਾ, ਸਾਰੀਆਂ ਇਹਨਾਂ ਦੀ ਝੋਲੀ 'ਚ ਪਾਓ ਔਰ ਇਹਨਾਂ ਨੂੰ ਜਿੱਤ ਕੇ ਆਪਾਂ ਇੱਕ ਨਵੀਂ ਸਰਕਾਰ ਬਣਾਈਏ, ਕਿਉਂਕਿ ਸਰਕਾਰਾਂ ਨੇ ਹਮੇਸ਼ਾ ਹੀ, ਮੈਂ ਸਰਕਾਰਾਂ ਨਾਲ ਮੱਥਾ ਲਾਉਂਦਾ ਆ ਔਰ ਸਰਕਾਰਾਂ ਮੈਨੂੰ ਪਤਾ ਕਿੱਦਾਂ ਝਾਂਸਾ ਦਿੰਦੀਆਂ, ਕਿੱਦਾਂ ਝੂਠੇ ਪਰਚੇ ਪਾਉਂਦੀਆਂ, ਕਿੱਦਾਂ ਇੱਕ ਇੱਕ ਸਾਡੀ ਗਲਤੀਆਂ ਫੜ ਕੇ ਸਾਨੂੰ ਟੌਰਚਰ ਕੀਤਾ ਜਾਂਦਾ, ਤੇ ਇਹੀ ਇੱਕ ਸਾਡੀ ਇੱਕ ਰੋਸ਼ਨੀ ਹੈ ਜੀ। ਔਰ ਮੈਡਮ ਜੀ ਦੇ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਕਿ ਜਿਹੜਾ ਪੰਜਾਬ 'ਚ ਔਰ ਲੁਧਿਆਣਾ ਸ਼ਹਿਰ ਦੇ ਵਿੱਚ ਆਏ ਆ, ਲੁਧਿਆਣਾ ਵਾਸੀਆਂ ਵਾਸਤੇ ਬਹੁਤ ਵੱਡੀ ਇੱਕ ਖੁਸ਼ਖਬਰੀ ਹੈ ਔਰ ਇੱਕ ਬਹੁਤ ਇੱਕ ਨਵਾਂ ਉਪਰਾਲਾ ਹੈ। ਔਰ ਇਹ ਸਾਡੀ ਭੈਣ ਅ, ਸੋਨੀਆ ਜੀ ਔਰ ਮੰਜੂ ਜੀ ਆ, ਔਰ ਇਹਨਾਂ ਨੂੰ ਮਿਲ ਕੇ ਆਏ ਆਪਾਂ ਦਿੱਲੀ ਜਾ ਕੇ, ਬਹੁਤ ਵਧੀਆ ਮਿਲੇ ਤਰੀਕੇ ਨਾਲ ਵੀ। ਕਈ ਕਹਿੰਦੇ ਮੰਤਰੀ ਮਿਲਦੇ ਨਹੀਂ, ਇਹਨਾਂ ਨੇ ਸਾਨੂੰ ਰੋਟੀ ਵੀ ਖਵਾਈ, ਚਾਹ ਪਾਣੀ ਪੂਰਾ, ਜਾਣੀ ਕਿ ਪੂਰਾ ਟਾਈਮ ਦਿੱਤਾ। ਔਰ ਰਾਮਦਾਸ ਥਾਵਲਾ ਸਾਹਿਬ ਨੇ, ਮੰਤਰੀ ਸਾਹਿਬ ਨੇ ਬਹੁਤ ਵੱਡਾ ਉਪਰਾਲਾ ਜੀ। ਉਹਨਾਂ ਨੇ ਸਾਡੇ ਨਾਲ ਬੈਠੇ, ਸਾਨੂੰ ਯਕੀਨ ਹੀ ਨਹੀਂ ਹੋਣ ਡਿਆ ਸੀਗਾ ਵੀ ਇੱਕ ਐਡਾ ਵੱਡਾ ਮੰਤਰੀ ਸਾਡੇ ਲਾਗੇ ਬਹਿ ਸਕਦਾ। ਅੱਜ ਕੱਲ੍ਹ ਤੇ ਇੱਕ ਐਮ ਐਲ ਏ ਬਣ ਜੇ ਨਾ, ਉਹਨੂੰ ਮਿਲਣ ਵਾਸਤੇ ਸਾਨੂੰ ਛੇ ਦਿਨ ਲੱਗ ਜਾਂਦੇ ਆ। ਪਹਿਲਾਂ ਉਹਦੇ ਚਾਚੇ ਦੇ ਮੁੰਡੇ ਨੂੰ ਮਿਲਣਾ ਪੈਂਦਾ, ਫਿਰ ਮਾਮੇ ਦੇ ਮੁੰਡੇ ਨੂੰ ਮਿਲਣਾ ਪੈਂਦਾ, ਫਿਰ ਪੀਏ ਨੂੰ ਮਿਲਣਾ ਪੈਂਦਾ, ਗਨਮੈਨ ਨੂੰ ਮਿਲਣਾ ਪੈਂਦਾ, ਫਿਰ ਸਾਰਿਆਂ ਨੂੰ ਮਿਲਣ ਤੋਂ ਬਾਅਦ ਫਿਰ ਜਾ ਕੇ ਐਮ ਐਲ ਏ ਦਾ ਨੰਬਰ ਲੱਗਦਾ ਵਾ।
ਠੀਕ ਹੈ।
ਤੇ ਪਲੀਜ਼ ਤੁਸੀਂ ਸਾਰੇ ਵੋਟਾਂ ਪਾਓ। ਧੰਨਵਾਦ।
ਮੇਰਾ ਨਾਮ ਪ੍ਰਗਟ ਸਿੰਘ ਹੈ ਜੀ।
ਪ੍ਰਗਟ ਸਿੰਘ ਜੀ, ਅੱਜ ਕੀ ਕਹਿਣਾ ਚਾਹੁੰਦੇ ਜਿਹੜਾ ਕਿ ਅੱਜ ਅੱਜ ਦੇ ਹਾਲਾਤਾਂ ਬਾਰੇ, ਪੰਜਾਬ ਦੇ ਬਾਰੇ ਮੈਡਮ ਜੀ ਆਏ ਨੇ ਅੱਜ, ਕੀ ਕਹਿਣਾ ਚਾਹੁੰਦੇ ਹੋ?
ਸਭ ਤੋਂ ਪਹਿਲਾਂ ਤੇ ਅੱਜ ਲੁਧਿਆਣੇ ਦੇ ਵਿੱਚ ਬਲਵਿੰਦਰ ਜੱਸੀ ਜੀ ਦੀ ਅਗਵਾਈ ਵਿੱਚ ਇੱਕ Republican Party Republican Party of India ਦੀ ਜਿਹੜੀ ਮੀਟਿੰਗ ਹੋਈ ਆ, ਉਹਦੇ ਵਿੱਚ ਡਾਕਟਰ ਅੰਬੇਦਕਰ ਸਾਹਿਬ ਨੂੰ ਯਾਦ ਕਰਦੇ ਆ, ਯੁੱਗ ਪੁਰਸ਼ ਨੇ, ਅੱਜ ਉਹਨਾਂ ਨੂੰ ਸ਼ਰਧਾਂਜਲੀ ਫੁੱਲ ਭੇਟ ਕੀਤੇ ਗਏ। ਦੂਸਰੀ ਗੱਲ, ਅੱਜ ਰਿਪਬਲਿਕਨ ਪਾਰਟੀ ਆਫ ਇੰਡੀਆ ਦੇ ਨੈਸ਼ਨਲ ਪ੍ਰੈਜ਼ੀਡੈਂਟ ਸ਼੍ਰੀ ਰਾਮਦਾਸ ਅਠਾਵਲੇ ਜੀ, ਜਿਨ੍ਹਾਂ ਦੀ ਯੋਗ ਅਗਵਾਈ ਵਿੱਚ ਅੱਜ ਸਾਡੇ ਨਾਰਥ ਇੰਡੀਆ ਪ੍ਰੈਜ਼ੀਡੈਂਟ ਅਤੇ women cell national president madam Manju Chhibber ਜੀ ਅੱਜ ਇੱਥੇ ਆਏ ਨੇ। ਅੱਜ ਪੰਜਾਬ ਦੇ ਹਾਲਾਤ ਬਾਰੇ ਚਰਚਾ ਕੀਤੀ ਗਈ ਕਿ ਪੰਜਾਬ ਦੇ ਵਿੱਚ ਕਿਵੇਂ ਨਸ਼ਿਆਂ ਨਾਲ ਨੌਜਵਾਨ ਪੀੜ੍ਹੀ ਤਬਾਹ ਹੋ ਰਹੀ ਹੈ। ਬਹੁਤ ਦੁਨੀਆ, ਬਹੁਤ ਨੌਜਵਾਨ ਇਸ ਹਾਲਾਤ ਤੋਂ ਤ੍ਰਸਤ ਹੋ ਕੇ ਪੰਜਾਬ ਤੇ ਇੰਡੀਆ ਛੱਡ ਕੇ ਵਿਦੇਸ਼ਾਂ ਵਿੱਚ ਰੁਖ ਕਰ ਲਿਆ ਹੈ ਤੇ ਚਲੇ ਗਏ ਹਨ। ਉਹ ਦੌਰ ਅੱਜ ਵੀ ਜਾਰੀ ਹੈ। ਸਿੱਖਿਆ ਦੇ ਵਿੱਚ ਰਿਜ਼ਰਵੇਸ਼ਨ ਕੋਟਾ ਐਸਸੀ ਦਾ ਪੱਚੀ ਪਰਸੈਂਟ, ਜਿਸ ਨੂੰ ਲਾਗੂ ਸਰਕਾਰ ਨਹੀਂ ਕਰਵਾ ਰਹੀ ਅੱਜ ਵੀ। ਇਸ ਤਰ੍ਹਾਂ ਦੇ ਬਹੁਤ ਸਾਰੇ ਮੁੱਦੇ ਜਿਨ੍ਹਾਂ ਦੀ ਵਿਚਾਰਾਂ ਮੈਡਮ ਮੰਜੂ ਛਿੱਬਰ ਜੀ ਦੀ ਯੋਗ ਅਗਵਾਈ ਵਿੱਚ ਕੀਤੀਆਂ ਗਈਆਂ ਤੇ ਪਾਰਟੀ ਦੇ ਬਾਰੇ ਬਹੁਤ ਸਾਰੀ ਵਿਚਾਰਾਂ ਜਿਹੜੇ ਕਾਰਜਕਰਤਾ ਤੇ ਅਹੁਦੇਦਾਰ ਆਏ ਸਨ, ਉਹਨਾਂ ਕੀਤੀਆਂ ਗਈਆਂ। ਤੇ ਉਹਦੇ ਬਾਅਦ ਪੰਜਾਬ ਦੇ ਹਾਲਾਤ ਅੱਜ ਸਾਰੇ ਸਾਹਮਣੇ ਹਨ। ਪੰਜਾਬ ਦੇ ਲਾਅ ਐਂਡ ਆਰਡਰ ਦੀ ਸਥਿਤੀ ਬਹੁਤ ਖਰਾਬ ਹੈ, ਆਊਟ ਆਫ ਕੰਟਰੋਲ ਹੈ।
ਅਸੀਂ ਚਾਹੁੰਦੇ ਹਾਂ ਕਿ ਰਿਪਬਲਿਕਨ ਪਾਰਟੀ ਆਫ ਇੰਡੀਆ ਦੇ ਨਾਲ ਜੁੜ ਕੇ ਸੰਗਠਨ ਬਣਾਇਆ ਜਾਵੇ, ਇਹ ਪਾਵਰ ਚ ਆਵੇ, ਤਾਂ ਕਿ ਡਾਕਟਰ ਅੰਬੇਦਕਰ ਸਾਹਿਬ ਦੇ ਜਿਹੜੇ ਸਿਧਾਂਤ ਨੇ, ਉਹਨਾਂ ਮੁਤਾਬਕ ਸਮਾਜ ਸੁਧਾਰ ਕੀਤਾ ਜਾਵੇ, ਤਾਂ ਕਿ ਦੇਸ਼ ਤਰੱਕੀ ਕਰ ਸਕੇ, ਪੰਜਾਬ ਤਰੱਕੀ ਕਰ, ਸਮਾਜ ਤਰੱਕੀ ਕਰ ਸਕੇ। ਧੰਨਵਾਦ।